ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, 17 ਦਸੰਬਰ ਦਿਨ ਐਤਵਾਰ ਨੂੰ ਨਵਜੋਤ ਸਿੰਘ ਸਿੱਧੂ ਵੀ ਇੱਕ ਰੈਲੀ ਦਾ ਸੰਬੋਧਨ ਕਰਨ ਜਾ ਰਹੇ ਨੇ ਪਿੰਡ ਮਹਿਰਾਜ ਵਿਖੇ। ਕੀ 2024 ਦੀਆਂ ਚੋਣਾਂ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਦਾ ਇਸ ਨੂੰ ਐਲਾਨ-ਏ-ਜੰਗ ਮੰਨਿਆ ਜਾਵੇ 2024 ਦੀਆਂ ਚੋਣਾਂ ਲਈ? ਤੇ ਇਸ ਰੈਲੀ ਨੂੰ ਲੈ ਕੇ ਵੀ ਅਪਡੇਟ ਜ਼ਰੂਰ ਸਾਂਝਾ ਕਰਿਓ।
ਹਰਜੋਤ ਜੀ, ਪੰਜਾਬ ਦੀ ਸਿਆਸਤ ਇੱਕ ਹੋਰ ਮੋੜਾ ਕੱਟਣ ਲਈ ਤਿਆਰ ਹੈ। ਪੰਜਾਬ ਦੇ ਵਿੱਚ ਕਈ ਵਾਰ ਸਿਆਸਤ ਨੇ ਮੋੜਾ ਕੱਟਿਆ। ਅੱਜ ਇੱਕ ਵਾਰ ਫੇਰ ਇਹ ਖਬਰ ਹੈ ਕਿ ਨਵਜੋਤ ਸਿੰਘ ਸਿੱਧੂ ਪਿੰਡ ਮਹਿਰਾਜ, ਬਠਿੰਡਾ ਦਾ ਰਾਮਪੁਰਾ ਫੂਲ ਦਾ ਪਿੰਡ ਮਹਿਰਾਜ ਬਹੁਤ ਵੱਡਾ ਪਿੰਡ ਹੈ। captain amrinder Singh ਦਾ ਵੀ ਉਸ ਪਿੰਡ ਨਾਲ ਸੰਬੰਧ ਰਿਹਾ ਹੈ, ਨਵਜੋਤ ਸਿੰਘ ਸਿੱਧੂ ਦਾ ਵੀ ਉਸ ਪਿੰਡ ਨਾਲ ਸੰਬੰਧ ਹੈ। ਤੇ ਉੱਥੇ ਹੁਣ ਇੱਕ ਵਾਰ ਫੇਰ ਨਵਜੋਤ ਸਿੰਘ ਸਿੱਧੂ ਵੱਲੋਂ ਇੱਕ ਵੱਡੀ ਰੈਲੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਹਾਲਾਂਕਿ ਰੈਲੀ ਦਾ ਪ੍ਰਬੰਧ ਹਰਵਿੰਦਰ ਸਿੰਘ ਲਾਡੀ, ਜਿਹੜੇ ਬਠਿੰਡਾ ਦਿਹਾਤੀ ਤੋਂ ਚੋਣ ਲੜੇ ਸੀ, ਨਵਜੋਤ ਸਿੰਘ ਸਿੱਧੂ ਦੇ ਨਾਲ ਡਟੇ ਹੋਏ ਲੀਡਰ ਨੇ, ਔਰ ਇਹਦੇ ਨਾਲ ਨਾਲ ਰਜਵੀਰ ਸਿੰਘ ਰਾਜਾ ਸਿੱਧੂ, ਇਹ ਵੀ congress ਦੇ ਨੌਜਵਾਨ ਆਗੂ ਨੇ। ਸੋ ਉਹਨਾਂ ਵੱਲੋਂ ਇਸ ਰੈਲੀ ਦਾ ਪ੍ਰਬੰਧ ਕੀਤਾ ਜਾ ਰਿਹਾ ਮਹਿਰਾਜ ਦੇ ਵਿੱਚ ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਹਰਵਿੰਦਰ ਲਾਡੀ, ਰਾਜਵੀਰ ਰਾਜਾ ਸਿੱਧੂ ਤੇ ਹੋਰ ਬਹੁਤ ਸਾਰੇ ਜਿਹੜੇ ਇਹਨਾਂ ਦੇ ਸਾਥੀ ਨੇ ਜਾਂ congress ਪਾਰਟੀ ਦੇ ਜਾਂ ਵੱਖ-ਵੱਖ ਸਮਾਜ ਸੇਵੀ ਸੰਗਠਨਾਂ ਦੇ ਲੋਕ ਨੇ ਜਾਂ ਸਾਡੇ ਵੱਖ-ਵੱਖ ਸੰਗਠਨਾਂ ਦੇ ਲੋਕ ਨੇ, ਕਿਉਂਕਿ ਇਸ ਰੈਲੀ ਨੂੰ ਨਾਮ ਦਿੱਤਾ ਗਿਆ ਜਿੱਤੇਗਾ ਪੰਜਾਬ ਰੈਲੀ। ਸੋ ਜਿਸ ਤਰ੍ਹਾਂ ਦੇ ਪੋਸਟਰ ਆਏ ਨੇ ਇਸ ਰੈਲੀ ਬਾਰੇ, ਜਿੱਤੇਗਾ ਪੰਜਾਬ ਰੈਲੀ। ਸੋ 17 ਦਸੰਬਰ ਨੂੰ ਨਵਜੋਤ ਸਿੰਘ ਸਿੱਧੂ ਜਿੱਤੇਗਾ ਪੰਜਾਬ ਰੈਲੀ ਨੂੰ ਸੰਬੋਧਨ ਕਰਨਗੇ ਔਰ ਜਿਹੜੇ ਪੋਸਟਰ ਆਏ ਨੇ ਔਰ ਜੋ ਜਾਣਕਾਰੀਆਂ ਨੇ ਕਿ ਮੰਚ ਤੇ congress ਦੇ ਪ੍ਰੈਜ਼ੀਡੈਂਟ ਮੱਲਿਕਾਰਜੁਨ ਖੜਗੇ, ਪ੍ਰਿਯੰਕਾ ਗਾਂਧੀ ਅਤੇ ਰਾਹੁਲ ਗਾਂਧੀ, ਇਹਨਾਂ ਦੀਆਂ ਤਸਵੀਰਾਂ ਵੀ ਲੱਗੀਆਂ ਹੋਣਗੀਆਂ। ਇਹਦਾ ਮਤਲਬ ਇਹ ਹੈ ਕਿ ਨਵਜੋਤ ਸਿੰਘ ਸਿੱਧੂ 2024 ਤੋਂ ਪਹਿਲਾਂ congress ਦੇ ਸਿਪਾਹੀ ਵਲੰਟੀਅਰ ਦੀ ਹੈਸੀਅਤ ਦੇ ਨਾਲ 24 ਦੀਆਂ ਚੋਣਾਂ ਤੋਂ ਪਹਿਲਾਂ ਐਲਾਨ-ਏ-ਜੰਗ ਕਰਨ ਵਾਲੇ ਨੇ। ਇਹ ਗੱਲ ਵੱਖਰੀ ਹੈ ਕਿ ਕੀ congress ਦੀ ਹਾਈ ਕਮਾਂਡ ਆਉਂਦੇ ਸਮੇਂ 'ਚ ਨਵਜੋਤ ਸਿੰਘ ਸਿੱਧੂ ਦੇ ਨਾਲ ਖੜੇਗੀ ਕਿਉਂਕਿ ਪਹਿਲਾਂ ਵੀ ਜਦੋਂ ਵੇਲਾ ਸੀ, ਜਦੋਂ captain amrinder Singh ਨੂੰ ਹਟਾਇਆ ਗਿਆ, ਜਦੋਂ ਲੱਗਦਾ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਬਣਾ ਦੇਣਗੇ, ਉਦੋਂ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ ਤੇ ਉਸ ਤੋਂ ਬਾਅਦ ਚਰਨਜੀਤ ਚੰਨੀ ਨੂੰ ਹੀ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਗਿਆ। ਨਵਜੋਤ ਸਿੰਘ ਸਿੱਧੂ ਔਰ ਉਹਨਾਂ ਦੇ ਸਾਥੀਆਂ ਦਾ ਇਹ ਕਹਿਣਾ ਹੈ ਕਿ ਅਸੀਂ ਪੰਜਾਬ ਦੇ ਅਸਲ ਮੁੱਦਿਆਂ ਤੇ ਸਿਆਸਤ ਮੋੜ ਕੇ ਲਿਆਉਣੀ ਹੈ। ਕੋਈ ਦੋ ਰਾਏ ਨਹੀਂ ਹੈ ਕਿ 2024 ਦੀਆਂ ਚੋਣਾਂ ਦੇ ਵਿੱਚ ਪੂਰੇ ਦਾ ਪੂਰਾ ਜਿਹੜਾ ਮਾਹੌਲ ਹੈ, ਉਹ ਕੇਂਦਰੀ ਨੀਤੀਆਂ ਦੇ ਆਲੇ ਦੁਆਲੇ ਘੁੰਮ ਜਾਂਦਾ ਹੈ, ਕਿਉਂਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਦੀ ਚੋਣ ਹੈ। ਭਾਰਤੀ ਜਨਤਾ ਪਾਰਟੀ ਵੱਲੋਂ ਨਰਿੰਦਰ modi ਚਿਹਰਾ ਹੋਣਗੇ। congress india ਗਠਬੰਧਨ ਦਾ ਹਿੱਸਾ ਹੈ। 19 ਦਸੰਬਰ ਨੂੰ india ਗਠਬੰਧਨ ਦੀ meeting ਹੈ। india ਗਠਬੰਧਨ ਕਿਸ ਤਰ੍ਹਾਂ ਦੇ ਫੈਸਲੇ ਕਰਦਾ ਹੈ, ਨੀਤੀਗਤ ਸਮਝੌਤੇ ਕਿਸ ਤਰ੍ਹਾਂ ਦੇ ਹੁੰਦੇ ਨੇ, ਪੰਜਾਬ 'ਚ aam aadmi ਪਾਰਟੀ ਨਾਲ congress ਦੀ ਹਾਈ ਕਮਾਂਡ ਕੀ ਸਮਝੌਤਾ ਕਰਦੀ ਹੈ india ਗਠਬੰਧਨ ਦੇ ਤਹਿਤ, ਇਹਦੇ ਤੇ ਬਹੁਤ ਕੁਝ ਨਿਰਭਰ ਕਰਦਾ ਹੈ। ਪਰ ਹਾਲ ਦੀ ਘੜੀ ਜਦੋਂ ਬਹੁਤ ਸਾਰੇ congress ਦੇ ਲੀਡਰ ਇਸ ਹੱਕ 'ਚ ਨਹੀਂ ਹੈ ਕਿ ਅਸੀਂ aam aadmi ਪਾਰਟੀ ਨਾਲ ਸਮਝੌਤਾ ਕਰੀਏ 2024 ਦੀਆਂ ਚੋਣਾਂ 'ਚ, ਨਵਜੋਤ ਸਿੰਘ ਸਿੱਧੂ ਨੇ ਹਾਮੀ ਭਰੀ ਸੀ ਕਿ ਸਾਨੂੰ ਪ੍ਰਧਾਨ ਮੰਤਰੀ ਦੀ ਚੋਣ ਲਈ 2024 'ਚ ਆਪ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਚੋਣ ਲੜਨੀ ਚਾਹੀਦੀ ਹੈ। bjp ਦੇ ਕਿਸੇ ਉਮੀਦਵਾਰ ਦੇ ਖਿਲਾਫ ਸਾਡਾ ਇੱਕ ਉਮੀਦਵਾਰ ਹੋਣਾ ਚਾਹੀਦਾ। ਪਰ ਇਹਦੇ ਨਾਲ ਨਾਲ ਕਿਉਂਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਮੁੱਦਿਆਂ ਤੇ ਹਮੇਸ਼ਾ ਪਹਿਰੇਦਾਰੀ ਕਰਦੇ ਰਹੇ ਨੇ, ਸੋ ਪੰਜਾਬ ਦੇ ਮੁੱਦਿਆਂ ਨੂੰ ਵੀ ਇਸ ਰੈਲੀ ਦੇ ਵਿੱਚ ਕੇਂਦਰਿਤ ਕੀਤੇ ਜਾਣ ਦੀ ਸੰਭਾਵਨਾ ਹੈ। ਨਵਜੋਤ ਸਿੰਘ ਸਿੱਧੂ ਕਿਹੜੇ-ਕਿਹੜੇ ਪੰਜਾਬ ਨਾਲ ਜੁੜੇ ਮੁੱਦੇ ਉੱਥੇ ਚੱਕਦੇ ਨੇ, ਇਹ ਰੈਲੀ ਤੋਂ ਬਾਅਦ ਪਤਾ ਲੱਗੇਗਾ। ਪਰ ਇਸ ਰੈਲੀ ਨੇ ਪੰਜਾਬ ਦਾ ਸਿਆਸੀ ਮਾਹੌਲ ਗਰਮਾ ਦਿੱਤਾ ਹੈ। ਹੁਣ ਵੇਖਣ ਵਾਲੀ ਗੱਲ ਇਹ ਹੋਏਗੀ ਕਿ ਕੀ ਪੰਜਾਬ congress ਦੇ ਪ੍ਰਧਾਨ ਰਾਜਾ ਵੜਿੰਗ ਜਾਂ congress ਦੇ ਹੋਰ ਵੱਡੇ ਲੀਡਰ ਇਸ ਰੈਲੀ 'ਚ ਜਾਣਗੇ। ਉਂਝ ਦੇਖਿਆ ਜਾਵੇ ਤਾਂ ਨਵਜੋਤ ਸਿੰਘ ਸਿੱਧੂ ਨੇ ਪਹਿਲਾਂ ਵੀ ਇੱਕ ਵਲੰਟੀਅਰ ਦੇ ਤੌਰ ਤੇ, ਇੱਕ ਪੰਜਾਬ ਹਿਤੈਸ਼ੀ ਦੇ ਤੌਰ ਤੇ ਬਹੁਤ ਸਾਰੀਆਂ ਰੈਲੀਆਂ ਕੀਤੀਆਂ ਨੇ, ਜਿੱਥੇ ਉਹਨਾਂ ਦੇ ਸਮਰਥਕ ਬਹੁਤ ਵੱਡੀ ਗਿਣਤੀ 'ਚ ਪੁੱਜਦੇ ਨੇ। ਪੂਰੀ ਉਮੀਦ ਹੈ ਕਿ ਇਸ ਮੰਚ ਤੇ ਵੀ ਨਵਜੋਤ ਸਿੰਘ ਸਿੱਧੂ ਦੇ ਬਹੁਤ ਸਾਰੇ congress ਦੇ ਲੀਡਰ ਵੀ ਆਉਣਗੇ ਔਰ ਇਸ ਰੈਲੀ ਦੇ ਵਿੱਚ ਵੀ ਵੱਡੀ ਗਿਣਤੀ 'ਚ ਲੋਕ ਪੁੱਜਣਗੇ, ਇਹਦੀ ਪੂਰੀ ਸੰਭਾਵਨਾ ਹੈ। ਔਰ 17 ਤਰੀਕ ਦੀ ਜਿਹੜੀ ਇਹ ਰੈਲੀ ਹੈ, ਇਹ ਪੰਜਾਬ 'ਚ ਨਵਜੋਤ ਸਿੰਘ ਸਿੱਧੂ ਦੇ 2024 ਤੋਂ ਪਹਿਲਾਂ ਜਿਹੜਾ ਐਲਾਨ-ਏ-ਜੰਗ ਹੈ, ਮੈਨੂੰ ਲੱਗਦਾ ਉਹਦੀ ਸ਼ੁਰੂਆਤ ਹੈ। ਇਸ ਤੋਂ ਬਾਅਦ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਆਉਂਦੇ ਸਮੇਂ 'ਚ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਹੋ ਸਕਦੀਆਂ ਨੇ, ਕਿਉਂਕਿ ਪਹਿਲਾਂ ਵੀ ਜਦੋਂ ਵਿਧਾਨ ਸਭਾ ਚੋਣਾਂ ਸੀ ਤੇ ਹਰ ਉਮੀਦਵਾਰ ਚਾਹੁੰਦਾ ਸੀ ਕਿ ਨਵਜੋਤ ਸਿੰਘ ਸਿੱਧੂ ਸਾਡੇ ਲਈ ਰੈਲੀ ਕਰਕੇ ਜਾਵੇ। ਔਰ ਮੈਨੂੰ ਲੱਗਦਾ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਨੇ, 13 ਦੇ 13 ਹਲਕਿਆਂ ਤੇ ਜਿਹੜੇ ਪੰਜਾਬ ਦੇ congress ਦੇ ਉਮੀਦਵਾਰ ਹੋਣਗੇ, ਇਸ ਵਕਤ ਉਹਨਾਂ ਦੀ ਪਹਿਲ ਹੋਣੀ ਹੈ ਕਿ ਨਵਜੋਤ ਸਿੰਘ ਸਿੱਧੂ ਉਹਨਾਂ ਲਈ ਰੈਲੀਆਂ ਕਰਨ। ਸੋ ਆਉਂਦੇ ਸਮੇਂ 'ਚ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਸਾਨੂੰ ਖੂਬ ਦੇਖਣ ਨੂੰ ਮਿਲ ਸਕਦੀਆਂ ਨੇ। ਉਹ ਕਿਹੜੀ ਰੈਲੀ 'ਚ ਜਾਂਦੇ ਨੇ, ਕਦੋਂ ਜਾਂਦੇ ਨੇ, ਕਿਸ ਤਰ੍ਹਾਂ ਦੇ ਪ੍ਰੋਗਰਾਮ 'ਚ ਜਾਂਦੇ ਨੇ, ਇਹ ਤਾਂ ਵਕਤ ਹੀ ਦੱਸੇਗਾ। ਪਰ ਨਵਜੋਤ ਸਿੰਘ ਸਿੱਧੂ ਦੀਆਂ ਇਹਨਾਂ ਰੈਲੀਆਂ ਦੇ ਨਾਲ ਇੱਕ ਵਾਰ ਫੇਰ ਪੰਜਾਬ ਦੇ ਮੁੱਦੇ ਵੀ ਉੱਭਰਨਗੇ ਔਰ 2024 ਦਾ ਮਾਹੌਲ ਵੀ ਸੈੱਟ ਹੋਏਗਾ।
dalla ਜੀ, ਖਬਰਾਂ ਔਰ ਚਰਚਾਵਾਂ ਕੁਝ ਇਹ ਨੇ ਕਿ congress ਦੀ high command Aam Aadmi party ਨਾਲ ਸਮਝੌਤੇ ਦੇ ਲਈ ਜੋ ਹੈ ਗੁਪਤ ਰਿਪੋਰਟਾਂ ਲੈ ਰਹੀ ਹੈ। congress ਦੀ ਹਾਈ ਕਮਾਂਡ ਨੇ punjab congress ਦੇ ਕਈ ਵੱਡੇ ਲੀਡਰਸ ਦੇ ਨਾਲ ਮੁਲਾਕਾਤਾਂ ਵੀ ਕੀਤੀਆਂ ਨੇ ਅਤੇ ਇਸ ਨੂੰ ਲੈ ਕੇ ਜੋ ਹੈ ਫੀਡਬੈਕ ਵੀ ਲਈ ਹੈ ਵੱਡੇ ਲੀਡਰਸ ਤੋਂ। ਸੋ ਮੈਂ ਇੱਥੇ ਗੱਲ ਜ਼ਰੂਰ ਕਰਨਾ ਚਾਹੂੰਗੀ ਕਿ ਆਖਿਰ ਤੁਹਾਡੀ ਨਜ਼ਰ ਵਿੱਚ ਕਿਹੜੇ ਵੱਡੇ ਲੀਡਰਸ ਦੇ ਨਾਲ ਮੁਲਾਕਾਤਾਂ ਕਰਕੇ ਫੀਡਬੈਕ ਲਈ ਗਈ ਹੈ ਤੇ ਕਿਸ ਤਰ੍ਹਾਂ ਦੀਆਂ ਸਥਿਤੀਆਂ ਸਿਆਸੀ ਤੌਰ ਤੇ ਆਉਂਦੇ ਸਮੇਂ ਦੀਆਂ ਨਜ਼ਰ ਆ ਰਹੀਆਂ ਨੇ?
ਉਧਰ ਹਰਜੋਤ ਜੀ, ਤੁਹਾਡਾ ਜਿਹੜਾ ਸਵਾਲ ਹੈ ਬੜਾ ਅਹਿਮ ਹੈ। ਜਿਹੜੀ congress ਦੀ ਹਾਈ ਕਮਾਂਡ ਹੈ, ਇਸ ਵਕਤ ਪੂਰੇ ਮੁਲਕ ਚੋਂ ਗੁਪਤ ਰਿਪੋਰਟਾਂ ਇਕੱਠੀਆਂ ਕਰ ਰਹੀ ਹੈ ਔਰ ਖਾਸ ਤੌਰ ਤੇ punjab ਤੋਂ, delhi ਤੋਂ, ਗੁਜਰਾਤ ਤੋਂ, ਕਰਨਾਟਕਾ ਤੋਂ, ਮੱਧ ਪ੍ਰਦੇਸ਼, ਰਾਜਸਥਾਨ ਤੇ ਛੱਤੀਸਗੜ੍ਹ ਤੋਂ, ਉਹ ਸਾਰੇ ਸੂਬੇ, ਗੋਆ ਤੋਂ ਵੀ, ਉਹ ਸਾਰੇ ਸੂਬੇ, ਮਹਾਰਾਸ਼ਟਰ ਤੋਂ ਵੀ, ਉਹ ਸਾਰੇ ਸੂਬੇ ਜਿੱਥੇ aam aadmi party ਬਹੁਤ ਜ਼ਿਆਦਾ ਸਰਗਰਮ ਹੈ ਜਾਂ ਜਿੱਥੇ aam aadmi ਪਾਰਟੀ ਦਾ ਵੱਡਾ ਆਧਾਰ ਹੈ। punjab 'ਚ aam aadmi ਪਾਰਟੀ ਦੀ ਸਰਕਾਰ ਹੈ, 92 ਸੀਟਾਂ ਨੇ। delhi 'ਚ aam aadmi ਪਾਰਟੀ ਦੀ ਸਰਕਾਰ ਹੈ, 3 ਵਾਰ ਬਣ ਚੁੱਕੀ ਹੈ। ਗੁਜਰਾਤ 'ਚ aam aadmi ਪਾਰਟੀ ਨੂੰ 13% ਵੋਟ ਸ਼ੇਅਰ ਮਿਲਿਆ। ਅਗਰ aam aadmi ਪਾਰਟੀ ਤੇ congress ਗੁਜਰਾਤ 'ਚ ਇਕੱਠੀਆਂ ਚੋਣਾਂ ਲੜਦੇ ਤੇ ਗੁਜਰਾਤ ਦੇ ਵਿੱਚ ਭਾਜਪਾ ਨੂੰ ਬਹੁਤ ਵੱਡੀ ਜਿੱਤ ਮਿਲ ਸਕਦੀ ਸੀ। ਔਰ ਜਿਸ ਤਰ੍ਹਾਂ ਨਾਲ ਤਿੰਨ ਸੂਬਿਆਂ ਦੇ ਨਤੀਜੇ ਆਏ ਨੇ, ਮੱਧ ਪ੍ਰਦੇਸ਼, ਛੱਤੀਸਗੜ੍ਹ ਤੇ ਰਾਜਸਥਾਨ, ਇਹ bjp ਨੂੰ ਵੀ ਪਤਾ ਹੈ, ਅਗਰ india ਗਠਬੰਧਨ ਦੀਆਂ ਪਾਰਟੀਆਂ ਇਕੱਠੀਆਂ ਚੋਣਾਂ ਲੜਦੀਆਂ ਤੇ bjp ਦਾ ਮੁਕਾਬਲਾ ਫਸ ਸਕਦਾ ਸੀ। ਸਾਰੇ ਸੂਬਿਆਂ 'ਚ bjp ਜਿੱਤ ਜਾਂਦੀ, ਅਜਿਹਾ ਫਿਰ ਸੰਭਵ ਨਹੀਂ ਸੀ ਰਹਿਣਾ। ਅਜਿਹੇ ਹਾਲਾਤਾਂ ਦੇ ਵਿੱਚ congress ਬਹੁਤ ਗਹਿਰਾਈ ਦੇ ਨਾਲ ਸੋਚ ਵਿਚਾਰ ਕਰ ਰਹੀ ਹੈ ਕਿ ਕਿਉਂ ਨਾ aam aadmi ਪਾਰਟੀ delhi, punjab ਔਰ ਬਾਕੀ ਸੂਬਿਆਂ ਦੇ ਵਿੱਚ ਰਿਪੋਰਟਾਂ ਲਈਆਂ ਜਾਣ ਕਿ ਲੀਡਰ ਕੀ ਚਾਹੁੰਦੇ ਨੇ, ਜ਼ਮੀਨ ਤੇ ਲੋਕਾਂ ਦੀ ਰਾਏ ਕੀ ਹੈ। ਅਗਰ aam aadmi ਪਾਰਟੀ ਨਾਲ india ਗਠਬੰਧਨ ਦੇ ਵਿੱਚ ਸੀਟਾਂ ਦੀ ਵੰਡ ਹੁੰਦੀ ਹੈ ਤੇ ਉਹਦੇ ਨਫਾ ਨੁਕਸਾਨ ਕੀ ਹੈ। ਹਾਲਾਂਕਿ punjab 'ਚ ਬਹੁਤ ਸਾਰੇ ਲੀਡਰ ਪਹਿਲਾਂ ਵਿਰੋਧੀ ਨੇ, ਉਹ ਕਹਿੰਦੇ ਨੇ ਨਹੀਂ, ਅਸੀਂ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ। ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇ, ਭਾਵੇਂ ਰਾਜਾ ਵੜਿੰਗ ਨੇ, ਉਹ ਵੀ ਸ਼ੁਰੂ 'ਚ ਵਿਰੋਧ ਕਰਦੇ ਰਹੇ ਨੇ, ਭਾਵੇਂ ਸੁਖਜਿੰਦਰ ਰੰਧਾਵਾ ਨੇ, ਉਹ ਵੀ ਵਿਰੋਧ ਦੇ ਵਿੱਚ ਨੇ। ਨਵਜੋਤ ਸਿੰਘ ਸਿੱਧੂ ਇਕੱਲੇ ਸੀ ਜਿਨ੍ਹਾਂ ਨੇ ਕਿਹਾ ਸੀ ਕਿ ਪ੍ਰਧਾਨ ਮੰਤਰੀ ਦੀ ਚੋਣ ਹੈ, ਇਸ ਕਰਕੇ ਅਗਰ ਮਿਲ ਕੇ ਵੀ ਹਾਈ ਕਮਾਂਡ ਫੈਸਲਾ ਕਰਦੀ ਹੈ ਤੇ ਕੋਈ ਗੱਲ ਨਹੀਂ ਹੈ।
ਹੁਣ ਵਕਤ ਬਦਲੇ ਨੇ, ਤਿੰਨ ਸੂਬਿਆਂ ਦੇ ਵਿੱਚ ਨਤੀਜਿਆਂ 'ਚ congress ਹਾਰੀ ਹੈ, ਭਾਵੇਂ ਤੇਲੰਗਾਨਾ ਜਿੱਤੀ ਹੈ। ਹੁਣ congress ਰਾਏ ਲੈ ਰਹੀ ਹੈ punjab congress ਦੇ ਲੀਡਰਾਂ ਦੀ। ਪਤਾ ਹੀ ਲੱਗਿਆ ਕਿ punjab congress ਦੇ ਕਈ ਵੱਡੇ ਲੀਡਰਾਂ ਨੂੰ congress ਦੀ ਹਾਈ ਕਮਾਂਡ ਨੇ delhi ਸੱਦਿਆ ਸੀ। ਉਹਨਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਵੀ ਨੇ, ਰਾਜਾ ਵੜਿੰਗ ਵੀ ਨੇ, ਉਹਨਾਂ ਦੇ ਵਿੱਚ ਸੁਖਜਿੰਦਰ ਰੰਧਾਵਾ ਵੀ ਨੇ, ਉਹਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਵੀ ਨੇ। ਇਹ ਲੋਕ ਕਦੋਂ ਪਾਰਟੀ ਹਾਈ ਕਮਾਂਡ ਨੂੰ ਮਿਲ ਕੇ ਆਏ, ਇਹ ਮੀਡੀਆ ਦੇ ਵਿੱਚ ਨਹੀਂ ਆਇਆ, ਪਰ ਇਹ ਪੱਕੀਆਂ ਖਬਰਾਂ ਨੇ ਕਿ ਕਈ ਲੀਡਰ congress ਦੇ, ਨਵਜੋਤ ਸਿੰਘ ਸਿੱਧੂ, ਪ੍ਰਤਾਪ ਬਾਜਵਾ, ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਇਹ ਹਾਈ ਕਮਾਂਡ ਦੇ ਲੀਡਰਾਂ ਦੇ ਸੰਪਰਕ 'ਚ ਆਏ ਨੇ, ਮਿਲ ਕੇ ਆਏ ਨੇ, ਜਾਂ ਇਹਨਾਂ ਨੇ ਆਪਣੀ ਫੀਡਬੈਕ ਗੱਲਬਾਤ ਰਾਹੀਂ ਦਿੱਤੀ ਹੈ, ਟੈਲੀਫੋਨਿਕ ਕਮਿਊਨੀਕੇਸ਼ਨ ਨਾਲ ਦਿੱਤੀ ਹੈ। ਫੀਡਬੈਕ congress ਦੀ ਹਾਈ ਕਮਾਂਡ ਨੇ ਲਈ ਹੈ। ਗੁਪਤ ਰਿਪੋਰਟਾਂ ਵੀ congress ਦੀ ਹਾਈ ਕਮਾਂਡ ਨੇ ਇਕੱਠੀਆਂ ਕੀਤੀਆਂ ਨੇ ਕਿ ਵਲੰਟੀਅਰ ਕੀ ਸੋਚਦਾ ਹੈ, ਆਮ ਵਰਕਰ ਕੀ ਸੋਚਦਾ ਹੈ punjab ਦੇ ਵਿੱਚ। ਦਬਾਅ congress ਪਾਰਟੀ ਤੇ ਵੀ ਬਹੁਤ ਜ਼ਿਆਦਾ ਹੈ। aam aadmi ਪਾਰਟੀ ਪਹਿਲਾਂ ਹੀ ਕਹਿ ਚੁੱਕੀ ਹੈ ਕਿ ਭਾਜਪਾ ਨੂੰ ਹਰਾਉਣ ਦੇ ਲਈ ਵਿਰੋਧੀ ਧਿਰਾਂ ਨੂੰ ਇਕੱਠੇ ਹੋਣ ਦੀ ਲੋੜ ਹੈ। aam aadmi ਪਾਰਟੀ ਦੇ ਤਰਕ ਵੱਡੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ bjp ਦੇ ਲੀਡਰਾਂ ਨੂੰ aam aadmi ਪਾਰਟੀ ਅੰਦਰ ਕਰ ਰਹੀ ਹੈ, ਭਾਵੇਂ ਸਤਿੰਦਰ ਜੈਨ ਸੀ, ਮਨੀਸ਼ ਸਿਸੋਦੀਆ ਸੀ ਤੇ ਭਾਵੇਂ ਹੁਣ ਸੰਜੇ ਸਿੰਘ ਨੇ। ਇਹ aam aadmi ਪਾਰਟੀ ਦਾ ਦਾਅਵਾ ਹੈ, ਇਲਜ਼ਾਮ ਵੀ ਹੈ ਔਰ ਖੁੱਲ੍ਹਾ ਇਲਜ਼ਾਮ ਹੈ aam aadmi ਪਾਰਟੀ ਦਾ। ਹੁਣ congress ਇਹ ਦੇਖਣਾ ਚਾਹੁੰਦੀ ਹੈ ਕਿ ਅਗਰ ਅਸੀਂ india ਗਠਬੰਧਨ ਦੇ ਵਿੱਚ ਆਪ ਨਾਲ ਮਿਲ ਕੇ ਚੋਣਾਂ ਲੜਦੇ ਹਾਂ ਤੇ ਕਿੰਨੀਆਂ ਸੀਟਾਂ ਸਾਨੂੰ ਛੱਡਣੀਆਂ ਪੈਣਗੀਆਂ, ਤੇ ਅਗਰ ਅਸੀਂ ਸੀਟਾਂ ਦੀ ਵੰਡ ਕਰਦੇ ਹਾਂ ਤੇ ਉਹਦੇ ਨਫੇ ਨੁਕਸਾਨ ਕੀ ਹੈ। congress ਦੇ ਵੱਡੇ ਆਗੂ ਨੇ ਪ੍ਰਤਾਪ ਬਾਜਵਾ, ਉਹਨਾਂ ਦਾ ਕਹਿਣਾ ਕਿ ਅਗਰ ਅਸੀਂ ਇੱਕ ਵਾਰ ਆਪਣੀਆਂ ਸੀਟਾਂ ਭਾਜਪਾ ਨੂੰ, aam aadmi ਪਾਰਟੀ ਨੂੰ ਛੱਡਤੀਆਂ, punjab 'ਚ ਅਸੀਂ ਮਿਲ ਕੇ ਲੜ ਲਏ, ਮੰਨ ਲਓ punjab ਚੰਡੀਗੜ੍ਹ ਪਾ ਕੇ 7-7 ਵੀ ਅਸੀਂ ਲੜ ਲਏ, ਤੇ ਅਗਰ ਉਹ 7 ਸੀਟਾਂ aam aadmi ਪਾਰਟੀ ਜਿੱਤਦੀ ਹੈ ਤੇ ਫਿਰ ਦੁਬਾਰਾ ਉੱਥੇ congress ਨੂੰ ਖੜ੍ਹੇ ਕਰਨਾ ਚੁਣੌਤੀ ਹੋਏਗੀ। ਇਹ ਪ੍ਰਤਾਪ ਬਾਜਵਾ ਉਹਨਾਂ ਦਾ ਆਮ ਗੱਲਬਾਤ ਦੇ ਵਿੱਚ ਤਰਕ ਹੈ। ਹੁਣ congress ਨੇ ਇਹ ਤੈਅ ਕਰਨਾ ਹੈ ਕਿ ਅਗਰ ਉਹ ਮਿਲ ਕੇ ਚੋਣਾਂ ਲੜਦੇ ਨੇ 7-7 punjab ਤੇ ਚੰਡੀਗੜ੍ਹ ਦੀਆਂ, ਤੇ ਕੀ 14 ਦੀਆਂ 14 ਸੀਟਾਂ ਆਪ ਤੇ congress ਜਿੱਤਦੇ ਨੇ? ਪਹਿਲਾ। ਦੂਸਰਾ ਸਵਾਲ, ਅਗਰ ਉਹ ਮਿਲ ਕੇ ਨਹੀਂ ਲੜਦੇ ਤੇ ਫਿਰ congress ਕਿੰਨੀਆਂ ਜਿੱਤਦੀ ਹੈ ਤੇ aam aadmi ਪਾਰਟੀ ਕਿੰਨੀਆਂ ਜਿੱਤਦੀ ਹੈ? ਇਹਦੇ ਉੱਪਰ ਵੀ ਜਿਹੜੀਆਂ ਗੁਪਤ ਰਿਪੋਰਟਾਂ ਨੇ congress ਦੀ ਹਾਈ ਕਮਾਂਡ ਮੰਗਾ ਰਹੀ ਹੈ। ਜਿੱਥੋਂ ਤੱਕ ਗੱਲ aam aadmi ਪਾਰਟੀ ਦੀ ਹੈ, aam aadmi ਪਾਰਟੀ ਦਾ ਵਿਸ਼ਾ ਬੜਾ ਸਾਫ਼ ਹੈ ਕਿ ਅਗਰ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਹਰਾਉਣਾ ਹੈ, ਸੀਟਾਂ ਦੀ ਸ਼ੇਅਰਿੰਗ ਹੋਣੀ ਚਾਹੀਦੀ ਹੈ। ਅਰਵਿੰਦ kejariwal ਨੇ ਪਹਿਲਾਂ ਕਿਹਾ ਸੀ ਕਿ ਸਮੇਂ ਸਿਰ ਸੀਟਾਂ ਵੰਡੋ। ਹੁਣ ਸਮਾਂ ਵੀ ਬਹੁਤ ਥੋੜ੍ਹਾ ਰਹਿ ਗਿਆ, ਇਹ ਵੀ ਬਹੁਤ ਵੱਡੀ ਚਿੰਤਾ ਦੀ ਗੱਲ ਹੈ ਕਿਉਂਕਿ ਅਸੀਂ ਦਸੰਬਰ ਖਤਮ ਕਰਨ ਵਾਲੇ ਪਾਸੇ ਹਾਂ। 15 ਦਸੰਬਰ ਜਿਹੜਾ ਹੈਗਾ ਲੰਘ ਗਿਆ।
ਅਸੀਂ ਹੁਣ ਦਸੰਬਰ ਦੇ ਅੱਧਾ ਮਹੀਨਾ ਸਾਡੇ ਕੋਲੇ ਬਾਕੀ ਹੈ ਤੇ ਜਨਵਰੀ ਦੇ ਵਿੱਚ ਰਾਮ ਮੰਦਿਰ ਦੇ ਵੱਡੇ ਪ੍ਰੋਗਰਾਮ ਨੇ, ਉਸ ਤੋਂ ਬਾਅਦ ਫਰਵਰੀ ਹੈ। ਹੋ ਸਕਦਾ ਹੈ ਚੋਣਾਂ ਅਗਾਊਂ ਹੋ ਜਾਣ, ਫਰਵਰੀ 'ਚ ਹੋ ਜਾਣ, ਹੋ ਸਕਦਾ ਹੈ ਚੋਣਾਂ ਅਪ੍ਰੈਲ 'ਚ ਹੋ ਜਾਣ, ਕਿਉਂਕਿ ਮਈ ਤੱਕ ਤਾਂ ਸਰਕਾਰ ਨਵੀਂ ਬਣਨੀ ਹੈ। ਅਗਰ ਜਨਵਰੀ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੇ ਪ੍ਰੋਗਰਾਮ ਹੁੰਦੇ ਨੇ ਤਾਂ ਪੂਰੇ ਦੇਸ਼ ਦੇ ਵਿੱਚ ਵੱਡੇ ਪੱਧਰ ਤੇ ਖੁਸ਼ੀ ਦਾ ਮਾਹੌਲ ਹੋਏਗਾ। ਉਸ ਦਰਮਿਆਨ india ਗਠਬੰਧਨ ਦੀ ਏਕਤਾ ਤੇ ਰਣਨੀਤੀ ਤੇ ਬਾਹਲੀ ਤਵੱਜੋ ਮੀਡੀਆ ਦੇ ਵਿੱਚ ਵੀ ਨਹੀਂ ਆਉਣੀ, ਕਿਉਂਕਿ ਸ਼੍ਰੀ ਰਾਮ ਮੰਦਿਰ ਇੱਕ ਬਹੁਤ ਵੱਡਾ ਪ੍ਰਬੰਧ ਹੋਏਗਾ ਉਦਘਾਟਨ ਦਾ ਔਰ ਬਹੁਤ ਦਿਨਾਂ ਤੱਕ ਲੋਕਾਂ ਦੇ ਵਿੱਚ ਖੁਸ਼ੀਆਂ ਅਤੇ ਉਤਸਵ ਵਰਗਾ ਮਾਹੌਲ ਰਹਿਣਾ। ਇਸ ਕਰਕੇ ਮੈਨੂੰ ਲੱਗਦਾ ਉਹਨਾਂ ਦਿਨਾਂ ਦੇ ਵਿੱਚ ਵਿਰੋਧੀ ਧਿਰਾਂ ਦੀ ਸਿਆਸਤ ਨੂੰ ਕੇਂਦਰੀ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਓਡੀ ਥਾਂ ਨਹੀਂ ਮਿਲਣੀ ਜਿੰਨੀ ਉਮੀਦ ਕੀਤੀ ਜਾ ਸਕਦੀ ਹੈ ਹਾਲ ਦੀ ਘੜੀ ਦੇ ਵਿੱਚ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜਾ ਵਕਤ ਹੈ, ਇਹ ਵਕਤ ਬੜੀ ਅਹਿਮੀਅਤ ਵਾਲਾ ਹੈ। ਅਰਵਿੰਦ kejariwal ਨੇ ਪਹਿਲਾਂ ਹੀ ਕਿਹਾ ਸੀ ਕਿ ਜਲਦ ਤੋਂ ਜਲਦ ਅਸੀਂ ਸੀਟਾਂ ਦੀ ਵੰਡ ਕਰੀਏ ਤੇ ਹੁਣ 19 ਦਸੰਬਰ ਦੀ meeting ਫੈਸਲਾ ਕੁਨ ਹੋ ਸਕਦੀ ਹੈ। ਅਗਰ india ਗਠਬੰਧਨ ਨੇ ਪ੍ਰਭਾਵੀ ਤੌਰ ਤੇ ਅੱਗੇ ਵਧਣਾ ਹੈ, ਸੀਟਾਂ ਵੰਡ ਕੇ ਲੜਨੀਆਂ ਨੇ ਤੇ 19 ਦਸੰਬਰ ਤੋਂ ਬਾਅਦ ਜਿਹੜੇ 11 ਦਿਨ ਦਸੰਬਰ ਦੇ ਬਚੇ ਨੇ, ਇਹ ਸਾਰੇ ਮਸਲੇ ਨਿਬੇੜਨੇ ਪੈਣਗੇ। ਕੋਆਰਡੀਨੇਟਰ ਕੌਣ ਹੋਏਗਾ, ਕਿਹੜੇ ਸੂਬੇ 'ਚ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਤੇ ਲੜੇਗੀ। ਅਗਰ ਇਹ ਦਸੰਬਰ ਦੇ 10 ਦਿਨਾਂ 'ਚ ਫੈਸਲੇ ਨਹੀਂ ਹੁੰਦੇ ਤੇ ਫਿਰ ਜਨਵਰੀ ਤੇ ਫਰਵਰੀ ਦੇ ਵਿੱਚ ਫੈਸਲੇ ਤੇ ਉਹਨਾਂ ਦਾ ਪ੍ਰਚਾਰ ਬਹੁਤ ਔਖਾ ਹੋਏਗਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ congress ਇਹ ਮਹਿਸੂਸ ਕਰਦੀ ਹੈ ਕਿ ਅਸੀਂ ਜਲਦ ਤੋਂ ਜਲਦ ਫੈਸਲੇ ਕਰੀਏ, ਪਰ ਕੀ congress ਫੈਸਲੇ ਕਰੇਗੀ, ਇਹਦੇ ਤੇ ਬਹੁਤ ਕੁਝ ਨਿਰਭਰ ਕਰਦਾ ਹੈ।
Dalla ਜੀ, punjab ਦੀਆਂ ਮੌਜੂਦਾ ਸਿਆਸੀ ਸਥਿਤੀਆਂ ਦੀ ਜੇਕਰ ਗੱਲ ਕਰੀਏ, ਆਉਂਦੀ 19 ਦਸੰਬਰ ਨੂੰ india ਗਠਬੰਧਨ ਨੂੰ ਲੈ ਕੇ meeting ਵੀ ਹੋਣ ਜਾ ਰਹੀ ਹੈ, ਪਰ ਜੇ ਅੱਜ ਦੇ ਹਾਲਾਤਾਂ ਨੂੰ ਵੇਖਦੇ ਹੋਇਆ ਹੀ ਗੱਲ ਕਰੀਏ, ਜੇ aam aadmi ਪਾਰਟੀ ਅਤੇ congress ਪਾਰਟੀ ਵੱਖਰੇ ਵੱਖਰੇ ਤੌਰ ਤੇ ਹੀ ਚੋਣਾਂ ਲੜਦੀਆਂ ਨੇ ਤਾਂ ਵੀ punjab ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹਨਾਂ ਦਾ ਪਲੜਾ ਭਾਰੀ ਕਿਵੇਂ ਨਜ਼ਰ ਆਉਂਦਾ ਹੈ, ਇਸ ਦੇ ਉੱਪਰ ਪੜਤਾਲ ਜ਼ਰੂਰ ਸਾਂਝੀ ਕਰਿਓ।
ਹਰਜੋਤ ਜੀ, ਤੁਹਾਡਾ ਇਹ ਵੀ ਸਵਾਲ ਬਹੁਤ ਮਹੱਤਵਪੂਰਨ ਹੈ। ਅਸਲ ਦੇ ਵਿੱਚ ਜੇ congress ਤੇ aam aadmi ਪਾਰਟੀ ਵੱਖਰੇ ਲੜਦੇ ਨੇ ਤੇ ਫਿਰ aam aadmi ਪਾਰਟੀ, ਜਿਵੇਂ ਤੁਸੀਂ ਸਵਾਲ ਕੀਤਾ, ਉਹਨਾਂ ਦੀ ਹੂੰਝਾ ਫੇਰੂ ਜਿੱਤ ਕਿਉਂ? ਇਹ ਸਵਾਲ ਬਹੁਤ ਵੱਡਾ ਹੈ। ਇਹਦੇ ਪਿੱਛੇ ਦੋ ਤਿੰਨ ਵੱਡੇ ਫੈਕਟਰ ਨੇ। ਪਹਿਲੀ ਤਾਂ ਗੱਲ ਇਹ ਹੈ, ਅਗਰ congress ਤੇ aam aadmi ਪਾਰਟੀ ਇਕੱਠੇ ਨਹੀਂ ਲੜਦੇ, ਵੱਖਰੇ ਵੱਖਰੇ ਲੜਦੇ ਨੇ, ਇਹਦਾ ਮਤਲਬ ਹੈ ਜਾਂ ਤਾਂ india ਗਠਬੰਧਨ ਕਮਜ਼ੋਰ ਹੋ ਗਿਆ, ਟੁੱਟ ਗਿਆ, ਜਾਂ india ਗਠਬੰਧਨ ਨੇ ਫੈਸਲਾ ਕਰ ਲਿਆ ਕਿ ਅਸੀਂ ਲੜਾਂਗੇ ਅਲੱਗ-ਅਲੱਗ, ਅਸੀਂ ਬਾਅਦ ਦੇ ਵਿੱਚ ਇਕੱਠੇ ਹੋਵਾਂਗੇ। ਇਹਦਾ ਮਤਲਬ ਹੈ ਜੇ india ਗਠਬੰਧਨ ਦੇ ਸਾਥੀ ਆਪ ਤੇ congress ਵੱਖ-ਵੱਖ ਲੜਦੇ ਨੇ, ਇਹਦਾ ਮਤਲਬ ਹੈ ਲੋਕਾਂ ਨੂੰ ਪਹਿਲੀ ਗੱਲ ਤਾਂ ਇਸ ਗੱਲ ਤੇ ਭਰੋਸਾ ਨਹੀਂ ਹੋਣਾ ਕਿ ਜੇ ਤੁਸੀਂ ਇੱਕ ਉਮੀਦਵਾਰ ਹੀ ਨਹੀਂ ਦਿੰਦੇ bjp ਦੇ ਖਿਲਾਫ ਤੇ ਤੁਸੀਂ ਜਿੱਤੋਗੇ ਕਿਵੇਂ? ਔਰ ਦੂਸਰਾ, ਅਗਰ ਆਪ ਤੇ congress ਵੱਖ-ਵੱਖ ਲੜਦੇ ਨੇ ਤਾਂ ਇਹ ਪ੍ਰਭਾਵ ਜਾਊਗਾ ਕਿ congress ਆਪ ਨਾਲ ਮਿਲ ਕੇ ਲੜਨਾ ਨਹੀਂ ਸੀ ਚਾਹੁੰਦੀ, congress ਦੇ ਲੀਡਰ ਵੱਖਰੀ ਵੱਖਰੀ ਰਾਏ ਰੱਖਦੇ ਸੀ। ਦੂਸਰਾ, ਅਗਰ ਆਪ ਤੇ congress ਵੱਖ-ਵੱਖ ਲੜਦੇ ਨੇ, ਕੀ congress ਦੇ ਵਿੱਚ ਟਿਕਟਾਂ ਦੀ ਵੰਡ ਸਹੀ ਹੋਏਗੀ? ਕੀ congress 'ਚ ਇਸ ਵਾਰ ਵੀ ਪਤਨੀਆਂ ਨੂੰ, ਭਰਾਵਾਂ ਨੂੰ, ਪਰਿਵਾਰਾਂ 'ਚ ਟਿਕਟਾਂ ਦਿੱਤੀਆਂ ਜਾਣਗੀਆਂ ਜਾਂ congress ਦੇ ਵਿੱਚ ਵੀ ਟਿਕਟਾਂ ਆਮ ਵਲੰਟੀਅਰਸ ਨੂੰ ਦਿੱਤੀਆਂ ਜਾਣਗੀਆਂ, ਜਿਹਦੀ ਸੰਭਾਵਨਾ ਬਹੁਤ ਘੱਟ ਹੈ? ਸੋ ਜਦੋਂ congress ਦੇ ਵਿੱਚ ਟਿਕਟਾਂ ਦੀ ਵੰਡ ਤੇ ਸਵਾਲ ਉੱਠਣੇ ਤੈਅ ਨੇ ਪੰਜਾਬ 'ਚ, ਜੇ ਪੰਜਾਬ 'ਚ ਸਾਰੇ ਸਿਟਿੰਗ ਐਮਪੀਆਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ ਤਾਂ ਵੀ ਕੋਈ ਸਥਿਤੀ ਬਹੁਤ ਚੰਗੀ ਨਹੀਂ ਰਹਿਣ ਵਾਲੀ, ਕਿਉਂਕਿ congress 'ਚ ਗੁੱਟ ਕਈ ਨੇ। ਭਾਵੇਂ ਚੋਣਾਂ ਤੋਂ ਪਹਿਲਾਂ congress ਦੇ ਲੀਡਰ ਵੱਖ-ਵੱਖ ਥਾਈਂ ਇਕੱਠੇ ਨਜ਼ਰ ਆਉਣ ਲੱਗ ਜਾਂਦੇ ਨੇ, ਵਿਆਹਾਂ 'ਚ ਇਕੱਠੇ ਨਜ਼ਰ ਆਉਂਦੇ ਨੇ, ਰੈਲੀਆਂ 'ਚ ਮੰਚਾਂ ਤੇ ਇਕੱਠੇ ਨਜ਼ਰ ਆਉਂਦੇ ਨੇ, ਮੀਟਿੰਗਾਂ 'ਚ ਇਕੱਠੇ ਨਜ਼ਰ ਆਉਂਦੇ ਨੇ, ਪਰ ਇਸ ਦੇ ਬਾਵਜੂਦ ਇਹ ਗਰੰਟੀ ਨਹੀਂ ਹੈ ਕਿ congress 'ਚ ਏਕਾ ਹੈ। ਸਭ ਤੋਂ ਵੱਡਾ ਕਾਰਨ ਹੈ congress ਦੇ ਸੰਗਠਨ 'ਚ ਜਿਹੜੇ ਫੈਸਲੇ ਹੁੰਦੇ ਨੇ, ਉਹ ਫੈਸਲੇ ਪੂਰੀ ਨਿਰਪੱਖਤਾ ਦੇ ਨਾਲ ਹੁੰਦੇ ਨਜ਼ਰ ਨਹੀਂ ਆਉਂਦੇ। ਇੱਕ ਹੋਰ ਪਹਿਲੂ ਹੈ, congress 'ਚ ਬਹੁਤ ਸਾਰੇ ਅਜਿਹੇ ਲੀਡਰ ਨੇ ਜਿਨ੍ਹਾਂ ਤੇ ਸਮੇਂ-ਸਮੇਂ ਤੇ ਇਲਜ਼ਾਮ ਲੱਗੇ ਨੇ ਪੱਖਪਾਤ ਦੇ, ਕਰਪਸ਼ਨ ਦੇ, ਤੇ ਅੱਜ ਵੀ ਉਹ congress 'ਚ ਵੱਡੀਆਂ ਥਾਵਾਂ ਤੇ ਬੈਠੇ ਨੇ। ਇਹਦਾ ਮਤਲਬ ਹੈ ਕਿ congress 'ਚ ਜਿਹੜੀ ਟਿਕਟਾਂ ਦੀ ਵੰਡ ਹੋਣੀ ਹੈ, ਅਗਰ ਵੱਖਰੇ ਵੀ ਲੜਦੇ ਨੇ, ਕੋਈ ਗਰੰਟੀ ਨਹੀਂ ਹੈ ਕਿ ਉਹ ਨਿਰਪੱਖਤਾ ਦੇ ਨਾਲ ਹੋਏਗੀ ਔਰ ਜਿਹੜੇ ਅਸਲ ਦਾਅਵੇਦਾਰ ਨੇ ਉਹਨਾਂ ਨੂੰ ਟਿਕਟਾਂ ਮਿਲਣਗੀਆਂ। ਇਸ ਕਰਕੇ ਹਰਜੋਤ ਜੀ, ਮੈਨੂੰ ਇਹ ਲੱਗਦਾ ਹੈ ਕਿ ਜਦੋਂ ਅਕਾਲੀ ਦਲ ਤੇ bjp ਅਲੱਗ ਲੜ ਰਹੇ ਨੇ, ਅਗਰ ਪੰਜਾਬ 'ਚ ਅਕਾਲੀ ਦਲ ਤੇ bjp ਇਕੱਠੇ ਲੜਨ, ਫੇਰ ਗੱਲ ਸਮਝ ਆਉਂਦੀ ਹੈ ਕਿ aam aadmi ਪਾਰਟੀ, congress ਤੇ ਅਕਾਲੀ bjp ਤਿਕੋਣਾ ਮੁਕਾਬਲਾ ਪੰਜਾਬ 'ਚ ਕਿਤੇ ਕਿਤੇ ਫੇਰ ਬਣਦਾ ਨਜ਼ਰ ਆ ਸਕਦਾ ਹੈ। ਪਰ ਜਦੋਂ ਕੋਈ ਸੰਭਾਵਨਾ ਹੀ ਨਹੀਂ ਹੈ ਅਕਾਲੀ ਦਲ ਔਰ bjp ਦੇ ਹਾਲ ਦੀ ਘੜੀ ਇਕੱਠੇ ਹੋਣ ਦੀ, ਸੋ ਹਾਲ ਦੀ ਘੜੀ ਕਿਉਂਕਿ ਮੁਫਤ ਬਿਜਲੀ ਦੇ ਬਿੱਲ ਦੇ ਰੱਖੇ ਨੇ, ਬਿਜਲੀ ਦੇ ਬਿੱਲ ਆ ਨਹੀਂ ਰਹੇ, 80 ਤੋਂ 90% ਲੋਕਾਂ ਦੇ ਠੰਡ 'ਚ ਬਿੱਲ ਨਹੀਂ ਆਉਣੇ। ਅਜਿਹੇ ਹਾਲਾਤਾਂ ਦੇ ਵਿੱਚ ਮੇਰਾ ਇਹ ਮੰਨਣਾ ਹੈ ਕਿ ਅਗਰ congress, aam aadmi ਪਾਰਟੀ ਵੱਖਰੇ ਲੜਦੇ ਨੇ, ਅਕਾਲੀ ਦਲ ਔਰ bjp ਦਾ ਸਮਝੌਤਾ ਨਹੀਂ ਹੁੰਦਾ, ਤੇ aam aadmi ਪਾਰਟੀ 13 ਸੀਟਾਂ ਜਿੱਤ ਸਕਦੀ ਹੈ, ਕਿਉਂਕਿ ਮੁਫਤ ਬਿਜਲੀ ਦੇ ਬਿੱਲ ਇੱਕ ਬਹੁਤ ਵੱਡੀ ਯੋਜਨਾ ਹੈ। ਜਿਵੇਂ ਪ੍ਰਧਾਨ ਮੰਤਰੀ ਕਿਸਾਨਾਂ ਦੇ ਖਾਤੇ 'ਚ ਕੈਸ਼ ਸਬਸਿਡੀ, ਜਿਵੇਂ ਪ੍ਰਧਾਨ ਮੰਤਰੀ 80 ਕਰੋੜ ਲੋਕਾਂ ਨੂੰ ਮੁਫਤ ਰਾਸ਼ਨ, ਜਿਵੇਂ ਪ੍ਰਧਾਨ ਮੰਤਰੀ 5 ਲੱਖ ਦਾ ਸਿਹਤ ਬੀਮਾ, ਇਹਦੇ ਸਿਰ ਤੇ ਸਪਸ਼ਟ ਬਹੁਮਤ ਮੁਲਕ 'ਚ ਹਾਸਲ ਕਰਦੇ ਨੇ, ਉਸੇ ਤਰ੍ਹਾਂ ਦੀਆਂ ਯੋਜਨਾਵਾਂ, ਮੁਹੱਲਾ ਕਲੀਨਿਕ ਬਹੁਤ ਪ੍ਰਭਾਵੀ ਯੋਜਨਾ ਸ਼ਹਿਰਾਂ ਦੇ ਵਿੱਚ, ਇਸੇ ਤਰ੍ਹਾਂ ਮੁਫਤ ਬਿਜਲੀ, ਜ਼ੀਰੋ ਬਿਜਲੀ ਦੇ ਬਿੱਲ, ਇਹ ਵੱਡੀਆਂ ਯੋਜਨਾਵਾਂ ਨੇ ਔਰ ਇਹਨਾਂ ਦੀ ਬਦੌਲਤ ਮੈਨੂੰ ਲੱਗਦਾ ਹੈ aam aadmi ਪਾਰਟੀ 13 ਦੀਆਂ 13 ਸੀਟਾਂ ਕੱਢ ਸਕਦੀ ਹੈ। ਔਰ 1000 ਰੁਪਇਆ ਖਾਤਿਆਂ 'ਚ ਜਿਹੜਾ ਸਕੀਮ ਹੈ, ਗਰੰਟੀ ਸੀ ਉਹਨਾਂ ਦੀ, ਮੈਨੂੰ ਲੱਗਦਾ 24 ਤੋਂ ਪਹਿਲਾਂ ਇਹ ਵੀ aam aadmi ਪਾਰਟੀ ਨੇ ਅਮਲ 'ਚ ਲੈ ਆਉਣੀ ਹੈ। ਸੋ ਅਗਰ 1000 ਰੁਪਏ ਵੀ ਖਾਤਿਆਂ 'ਚ ਆ ਗਏ, ਫਿਰ 13 ਦੀਆਂ 13 ਸੀਟਾਂ ਆਪ ਕੱਢ ਸਕਦੀ ਹੈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।